ਉਹ ਮੇਰੇ ਨਾਲ ਦੇ ਮੁੰਡੇ ਕਹਿੰਦੇ ਅਸੀਂ ਡਰਦੇ ਨਹੀਂ ਹੈਗੇ। ਕਿਉਂ ਮੁੰਡੇ, ਡਰਦੇ ਹੋ ਓਏ?
ਨਾ ਨਾ, ਡਰਦੇ ਨਹੀਂ ਬਾਈ।
ਜਮਾਂ ਡਰਦੇ? ਮਾੜਾ ਜਿਹਾ ਇਹਨਾਂ ਕਨੀ ਮੂੰਹ ਦਿਖਾ ਦੇ ਇਹਨਾਂ ਦੇ ਮਗਰ
ਡਰਦੇ ਨਹੀਂ ਵੀਰੇ,
ਡਰਦੇ ਨਹੀਂ ਬਾਈ।
ਹੈਂ?
ਨਾ, ਨਾ, ਨਾ।
ਹੈਂ?
ਡਰ ਕਾਹਦਾ ਯਾਰ?
ਖੜ ਜਾ ਫਿਰ, ਇਹਨਾਂ ਨੂੰ ਡਰਾਈਏ ਬੂਟੇ।
ਡਰਾ ਬਾਈ, ਡਰਾ।
ਹੈਂ?
ਡਰਾ ਇਹ।
ਲੈ ਬਾਈ, ਹੁਣ ਆਪਦਾ ਮਾੜਾ ਜਿਹਾ ਦਿਲ ਤੇ ਹੱਥ ਧਰ ਲਿਓ। ਹੈਂ? ਉਹ ਤਾਂ ਗੱਡੀ ਮੋੜ ਲੂੰਗਾ ਮੈਂ, ਮੇਰੇ ਕਨੀ ਚੱਕਰ ਨਾ ਮੰਨ ਤੂੰ।
ਕੋਈ ਨਹੀਂ।
ਠੀਕ ਹੈ, ਧਰ ਲਿਆ।
ਚੱਕ ਫਿਰ। ਓ ਲਾ ਬਈ ਓਏ, ਇਹ ਤਾਂ ਪੰਗਾ ਕਰੇਗਾ ਤੂੰ ਜਾਣ ਨੂੰ। ਪਹਾੜੀ ਇਲਾਕਾ ਊਂ ਆ ਇਹ। ਹੈਂ?
ਤੂੰ ਤਾਂ ਕਹਿੰਦੇ ਡਰਦੇ ਨਹੀਂ ਓਏ।
ਨਾ ਬਾਈ ਯਾਰ, ਡਰ ਤਾਂ ਲੱਗਦੀ ਆ। ਡਰ ਤਾਂ ਲੱਗਦੀ ਆ। ਭੈਣ ਜਮੀ, ਉਹ ਜਮੀ ਨਹੀਂ ਦੀਂਦਾ ਓਏ। ਉਹ ਆਦਾ ਕੰਮ ਗਲਤ ਆ ਬਈ ਭੈਣ, ਜਦੋਂ ਪਹਾੜੀ ਇਲਾਕਾ ਗਾ ਦੇਖੀ ਜਮੀ ਨਹੀਂ ਦੀਂਦਾ ਬਈ ਓਏ, ਕਿੱਧਰ ਜਾਣਾ ਕਿੱਧਰ ਨਾ। ਦੇਖੋ ਬਈ ਯਾਰ। ਹੈਂ? ਕਾਂ ਬਈ, ਤੁਸੀਂ ਤਾਂ ਕਹਿੰਦੇ ਡਰਦੇ ਨਹੀਂ ਓਏ।
ਸਾਨੂੰ ਐ ਨਹੀਂ ਨਾ ਪਤਾ ਸੀ ਐ ਡਰਾਊ ਇਹ।
ਫਿਰ ਇਹ ਤਾਂ ਮੈਂ ਡਰਾਉਣਾ ਦੀ ਗੱਲ ਕਰ ਰਹੀ ਸੀ ਤਾਂ। ਹੈਂ? ਕਿਉਂ ਜੋਦੇ?
ਉਹ ਪੰਗਾ ਕਰਦੀ ਦਾ। 10-12 ਹਜ਼ਾਰ ਫੁੱਟ ਤੋਂ ਡਿੱਗਾਂਗੇ ਬਾਈ।
ਬਾਈ ਦੇਖ ਲਓ ਹਨਾ, ਦੁਬਾਰਾ ਵੀ ਤੁਹਾਨੂੰ ਇੱਕ ਵਾਰੀ ਫੇਰ ਝਲਕ ਦਿਖਾ ਦਿੰਦੇ ਅਸੀਂ। ਹੈਂ? ਕਰ ਜਾ। ਇੱਕ ਵਾਰੀ ਦੁਬਾਰਾ ਝਲਕ ਦਿਖਾ ਦਿਓ ਭਈ ਇਹਨਾਂ ਨੂੰ ਵੀ ਹਰੇਕ ਬੰਦਾ ਆਹ ਦੇਖ ਲੈ ਬਾਈ, ਕੁਛ ਵੀ ਨਹੀਂ ਦੀਂਦਾ। ਉਹਦਾ ਚੱਲ ਉੱਪਰ ਲਾਈਟਾਂ ਨੇਗੀਆਂ ਤਾਂ ਕਰਕੇ ਆ। ਜੇ ਵੀਡੀਓ ਸਾਡੀ ਸੋਹਣੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਬਾਈ।
ਓ ਲੱਗ।
ਲੈ ਵੀ ਰਾਤ ਨੂੰ ਹਵਾ ਗਈ ਘਟ, ਰਾਤ ਦੇ 12 ਵਜੇ ਪਏ ਨੇ, ਨਾ ਤਾਂ ਕੋਈ ਦੁਕਾਨ ਖੁੱਲੀ ਆ। ਪਹਾੜੀ ਇਲਾਕੇ ਦੇ ਵਿੱਚੋਂ ਆ ਰਹੇ ਆ ਅਸੀਂ। ਦੇਖਦੇ ਆ ਹੁਣ ਪੰਪ ਜਾਂ ਮੰਗਿਆ ਕਿਸੇ ਗੱਡੀ ਵਾਲੇ ਤੋਂ। ਕਮਲ ਕਿਉਂ ਆ ਲੱਗ ਰਿਹਾ ਬਈ ਹਵਾ ਭਰਨਾ।
ਬਈ ਇਹ ਤਾਂ ਗੱਪ ਮਾਰਦਾ, ਗੱਡੀ ਵਾਲੇ ਤੋਂ ਨਹੀਂ ਮੰਗਿਆ, ਇਹ ਪਰਾਂ ਵਗ ਗਿਆ ਸੀ ਬਾਥਰੂਮ ਕਰਨ, ਮੈਂ ਗੱਡੀ ਚੋਂ ਕੱਢਿਆ ਹੈਗਾ।
ਅੱਛਾ।
ਇਹ ਸਾਰਾ ਸਮਾਨ ਨਾਲ ਲੈ ਕੇ ਤੁਰੇ ਸੀ ਯਾਰ ਅਸੀਂ, ਇਹਨੂੰ ਪਤਾ ਨਹੀਂ ਲੱਗਿਆ।
ਸਾਰਾ ਸਮਾਨ ਮਾੜਾ।
ਉਹ ਦੇਖ ਨਾ ਟਾਇਰ ਚ ਹਵਾ।
ਮਾੜਾ ਇੱਧਰ ਲਾਈਟ ਮਾਰੀ।
ਆ ਦੇ ਬਾਈ, ਹਵਾ ਘਟ ਗਈ ਸੀਗੀ, ਆ ਦੇਖ। ਆ ਭਰਨ ਲੱਗ ਰਿਹਾ ਕਮਲ, ਸਾਡਾ ਯਾਰ ਕਮਲ। ਹੈਂ? ਹਾਂ। ਲੈ ਵੀ ਹਵਾ ਪੈ ਗਈ ਆ, ਇੱਕ ਪਾਸਾ ਆਇਆ ਸੀ ਦਬ ਰਿਹਾ ਥੋੜਾ ਜਿਹਾ, ਉਹ ਅਸੀਂ ਪੂਰੀ ਕਰਤੀ ਹਵਾ। ਰਾਤ ਦਾ ਟਾਈਮ ਹੋ ਰਿਹਾ, ਦੇਖੋ 12 ਵੱਜ ਗਏ ਰਾਤ ਦੇ। ਅਸੀਂ ਸਫ਼ਰ ਸ਼ੁਰੂ ਕਰ ਰੱਖਿਆ ਗਾ। ਰਾਤੋਂ ਰਾਤ ਅਸੀਂ ਰਿਸ਼ੀਕੇਸ਼ ਪਹੁੰਚਾਂਗੇ ਬਈ।
ਹਾਂ।
ਹੈਂ? ਰਿਸ਼ੀਕੇਸ਼ ਜਾਣਾ ਹੈ। ਚਲੋ ਅਗਲੀ ਵੀਡੀਓ 'ਚ ਦਿਖਾਉਂਦੇ ਤੁਹਾਨੂੰ ਜਿਹੜੀ।
ਹਵਾ ਕਿਵੇਂ ਪਾਈ?
ਹਾਂਜੀ ਦੋਸਤੋ, ਭੁੱਖ ਬਹੁਤ ਲੱਗੀ ਸੀ, ਹਵਾ ਹਵਾ ਭਰ ਕੇ ਆਪਾਂ ਤੁਰ ਪਏ ਅੱਗੇ ਨੂੰ। ਤੇ ਇਹ ਤੋਂ ਬਾਅਦ ਖਾਂਦੇ ਆਪਾਂ ਰੋਟੀ, ਰੁਕਦੇ ਹਾਂ ਕਿਸੇ ਹੋਟਲ ਦੇ ਉੱਤੇ ਰਸਤੇ ਦੇ ਵਿੱਚ।
ਲੈ ਵੀ ਮੇਰੇ ਯਾਰ ਖੜ ਗਏ ਨੇ ਉਰੇ, ਰੋਟੀ ਲੱਗੀ ਦੀ ਭੁੱਖ, ਅਸੀਂ ਇਸ ਹੋਟਲ ਦੇ ਉੱਤੇ ਖੜੇ ਆ। ਅੱਜ ਪੁੱਛਦੇ ਆ ਉਹਨੂੰ, ਰੋਟੀ ਖਾ ਰਹੇ ਨੇ। ਆ ਬੈਠੇ ਨੇ ਮੇਰੇ ਯਾਰ, ਰਾਤ ਦੀ ਰੋਟੀ ਦਾ ਖਾਣੇ ਦਾ ਟਾਈਮ ਹੋ ਗਿਆ। ਆ ਲੱਗ ਰਹੇ ਆ ਬਾਈ।
ਜਦੋਂ ਬਦਲਣਾ ਵਾ ਓਏ ਬਾਬਾ ਜੀ ਨੂੰ ਜਾਣਾ ਯਾਰ, ਉਹ ਯਾਰ, ਆਹ ਦੇਖੋ ਹੋਇਆ ਤਾਂ ਹੈ ਨਹੀਂ, ਮੈਂ ਹੀ ਕਰਿਆ।
ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਨੇ 2 ਤੇ ਇਹ ਤੋਂ ਬਾਅਦ ਹੁਣ ਆਪਾਂ ਪੈਣ ਲੱਗੇ ਆ ਚਮੋਲੀ। ਚਮੋਲੀ ਰਸਤੇ ਦੇ ਵਿੱਚ ਆਪਾਂ ਹੋਟਲ ਲੈ ਲਿਆ ਸੀ, ਕਿਉਂਕਿ ਰਾਤ ਬਹੁਤ ਹੋ ਗਈ ਸੀ, ਫਿਰ ਤਾਂ ਕਰਕੇ ਨੀਂਦ ਵੀ ਆਉਣ ਲੱਗ ਗਈ ਸੀ ਸਾਰੇ ਮੁੰਡਿਆਂ ਨੂੰ। ਤੇ ਇਹ ਤੋਂ ਬਾਅਦ ਆਪਾਂ ਹੋਟਲ ਲੈ ਕੇ ਤੇ ਕਮਰੇ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਵੀ ਕਮਰਾ ਸਾਨੂੰ ਕਿਹੋ ਜਿਹਾ ਮਿਲਿਆ। ਅਸੀਂ ਪੰਜ ਜਾਣੇ ਸੀ, ਸਾਡੇ ਤੋਂ ਲੈਤਾ ਇਹਨਾਂ ਨੇ 2500 ਰੁਪਈਆ ਤੇ 2500 ਰੁਪਏ ਦੇ ਵਿੱਚ ਕਮਰਾ ਤੁਹਾਨੂੰ ਮੈਂ ਦਿਖਾਉਣਾ, ਕਮਰਾ ਪੂਰਾ ਘੈਂਟ ਲੱਗਿਆ। ਤੇ ਬਾਕੀ ਬ੍ਰੇਕਫਾਸਟ ਇਹਦੇ ਵਿੱਚ ਕੁਝ ਇਨਕਲੂਡ ਨਹੀਂ ਸੀ, ਕੱਲਾ ਕਮਰਾ ਸੀ 2500 ਦੇ ਵਿੱਚ। ਤੇ ਆਜੋ ਹੁਣ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ। ਲਓ ਜੀ, ਕਮਰਾ ਚੈੱਕ ਕਰੋ ਤੁਸੀਂ, ਪੰਜ ਜਣਿਆਂ ਦਾ, ਬੈੱਡ ਲੱਗੇ ਹੋਏ ਨੇ, ਤਿੰਨ ਡਬਲ ਬੈੱਡ ਨੇ, ਠੀਕ ਹੈ, ਤੁਸੀਂ ਆਸਾਨੀ ਦੇ ਨਾਲ ਸੌਂ ਸਕਦੇ ਹੋ। ਤੇ ਅੱਜ ਦਾ ਬਲੌਗ ਕਰਦੇ ਹਾਂ ਆਪਾਂ ਇੱਥੇ ਹੀ ਖਤਮ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਤੇ ਮਿਲਦੇ ਹਾਂ ਤੁਹਾਨੂੰ ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।